ਹੈਲੋ ਫਰੈਂਡ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਸਾਡਾ ਪਲਾਈ ਵਾਲਾ door ਹੈ। ਇਹ 'ਤੇ ਕਿਸ ਤਰ੍ਹਾਂ ਪਲਾਈ ਦੇ ਹੀ ਦਿਲੇ ਬਣਾਈਦੇ ਆ, ਤੁਹਾਨੂੰ ਲਗਾ ਕੇ ਵਿਖਾਵਾਂਗੇ ਕਿਸ ਤਰ੍ਹਾਂ ਤਿਆਰ ਕਰੀਦੇ ਆ ਔਰ ਇਹਦੇ ਵਿੱਚ ਲੂਅਰ ਵਾਲਾ ਡਿਜ਼ਾਈਨ ਵੀ ਹੈ। ਸਾਰਿਆਂ ਨਾਲੋਂ ਪਹਿਲੇ ਅਸੀਂ ਡੇਢ ਇੰਚ ਟੇਪਰ ਵਾਲੀ ਮੋਲਡਿੰਗ ਲੈ ਲਾਂਗੇ, ਜਿਹਦਾ ਇੱਕ ਸਿਰਾ ਨੌਂ ਐਮ ਐਮ ਹੈ ਔਰ ਇੱਕ ਸਿਰਾ ਅਸੀਂ ਤਿੰਨ ਐਮ ਐਮ ਤਿਆਰ ਕੀਤਾ ਟੇਪਰ ਵਿੱਚ। ਇਹਦੀਆਂ ਸਾਰਿਆਂ ਨਾਲੋਂ ਪਹਿਲੇ ਅਸੀਂ ਜਿਹਦੇ ਨਾਲ ਅਸੀਂ ਮੋਲਡਿੰਗ ਕੱਟਦੇ ਹਾਂ, ਕਲਮ ਵਾਲਾ ਅੱਡਾ ਹੁੰਦਾ ਜਿਹਨੂੰ ਕਹਿੰਦੇ ਹਾਂ ਅਸੀਂ, ਉਹਦੇ 'ਚ ਕਲਮਾਂ ਕੱਟ ਲੈਣੀਆਂ ਹੁੰਦੀਆਂ ਔਰ ਇਹਨੂੰ ਅਸੀਂ ਦਰਵਾਜ਼ਾ ਜਿਹੜਾ ਸਾਡਾ door ਹੈ, ਉਹਦੇ ਚਾਰੋਂ ਸਿਰੇ 'ਤੇ ਭਰ ਲੈਣਾ ਔਰ ਜਿਹੜਾ ਤੁਹਾਡਾ ਤਿੰਨ ਐਮ ਐਮ ਵਾਲਾ ਸਿਰਾ ਹੈ, ਉਹਨੂੰ ਅਸੀਂ door ਦੇ ਜਿਹੜੇ ਕੰਨੀਆਂ ਉਹਦੇ ਨਾਲ ਮਿਲਾ ਕੇ ਲਗਾਵਾਂਗੇ ਤਾਂ ਕਿ ਸਾਡੀ ਜਿਹੜੀ ਸ਼ੇਪ ਹੈ ਉਹ ਦਿਲੇ ਵਾਲੀ ਬਿਲਕੁਲ ਆਏ। ਇਸ ਤਰ੍ਹਾਂ ਹੀ ਅਸੀਂ ਚਾਰੋਂ ਸਾਈਡ ਇਹਦੇ ਅਸੀਂ ਜਿਹੜੀ ਅਸੀਂ ਮੋਲਡਿੰਗ ਬਣਾਈ ਹੈ ਟੇਪਰ ਵਾਲੀ ਭਰ ਲਾਂਗੇ ਅਸੀਂ। ਇਹਦੀ ਕਲਮਾਂ ਤਿਆਰ ਕਰਕੇ ਅਸੀਂ ਇਹਨੂੰ ਹੁਣ ਪੇਸਟ ਕਰ ਦਾਂਗੇ ਫੈਵੀਕੋਲ ਲਗਾ ਕੇ। ਫੈਵੀਕੋਲ ਲਗਾ ਕੇ ਅਸੀਂ ਇਹਨੂੰ ਕਿੱਲਾ ਲਗਾ ਦਾਂਗੇ ਪੌਣਾ ਇੰਚ ਸਤਾਰਾਂ ਨੰਬਰ। ਉਸ ਤੋਂ ਬਾਅਦ ਅਸੀਂ ਦੂਸਰਾ ਪੀਸ ਵੀ ਭਰ ਦਾਂਗੇ। ਚਾਰੋਂ ਪੀਸ ਤੁਸੀਂ ਇਸ ਤਰ੍ਹਾਂ ਹੀ ਲਗਾ ਦੇਣੇ ਆ, ਪੇਸਟ ਕਰ ਦੇਣੇ ਆ। ਚਾਰੋਂ ਕੋਣਾਂ ਤੇ ਅਸੀਂ ਇਹ ਮੋਲਡਿੰਗ ਟੇਪਰ ਵਾਲੀ ਭਰ ਦੇਣੀ ਹੈ। ਇਹ ਸਾਡੀ ਮੋਲਡਿੰਗ ਭਰੀ ਹੈ, ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹ ਨੌਂ ਐਮ ਐਮ ਦੀ ਪਲਾਈ ਲੈ ਲਈ ਹੈ ਔਰ ਇਹ ਜਿਹੜਾ ਸਾਡਾ ਜਿਹੜਾ door ਦਾ ਸਾਈਜ਼ ਸੀ ਅੰਦਰ ਅੰਦਰ ਚੌਵੀ ਇੰਚੀ ਹੈ, ਇਸ ਕਰਕੇ ਅਸੀਂ ਇਹਨੂੰ ਅੱਠ ਅੱਠ ਇੰਚੀ ਦੇ ਪੀਸ ਤਿਆਰ ਕਰਾਂਗੇ। ਪਹਿਲੇ ਅਸੀਂ ਇਹਨੂੰ ਪੌਣੇ ਸੱਤ ਕੱਟ ਦਾਂਗੇ ਕਿਉਂਕਿ ਇਹਦੀ ਟੱਕਰ ਤੇ ਅਸੀਂ ਮਾਰਜਨ ਲਗਾਵਾਂਗੇ ਤਾਂ ਕਿ ਜਿਹੜੀ ਸਾਈਡ ਹੈ ਉਹ ਸਾਡੀ ਪਲਾਈ ਦੀ ਟੱਕਰ ਨਾ ਵਿਖੇ। ਜਦੋਂ ਪੋਲਿਸ਼ ਹੋਏਗੀ ਤੇ ਉਹ ਸਾਗਵਾਨ ਦਾ ਗੋਲਾ ਲੱਗੇਗਾ ਤੇ ਉਹਦੇ ਨਾਲ ਹੀ ਇਹ ਮੈਚ ਕਰ ਜਾਏਗੀ। ਅਸੀਂ ਇਸ ਤਰ੍ਹਾਂ ਇਹਨੂੰ ਇਹ ਦੋ ਸੂਤ ਦੀ ਮਾਰਜਨ ਤਿਆਰ ਕੀਤੀ ਅਸੀਂ, ਉਹਨੂੰ ਅਸੀਂ ਪੇਸਟ ਕਰ ਲਾਂਗੇ। ਆ ਲਗਾ ਲਈਆਂ ਅਸੀਂ ਦੋਵੇਂ ਫੱਟੀਆਂ ਤੇ ਔਰ ਜੋ ਵੀ ਇਹਦੀ ਥੋੜ੍ਹੀ ਬਹੁਤੀ ਉਚਾਈ ਉੱਤੇ ਗ੍ਰਾਈਂਡਰ ਮਾਰ ਲਾਂਗੇ ਅਸੀਂ। ਗ੍ਰਾਈਂਡਰ ਲਗਾ ਕੇ ਅਸੀਂ ਤਿਆਰ ਕਰ ਲਾਂਗੇ ਦੋਵੇਂ ਪੀਸ। ਇਹ ਸਾਢੇ ਅੱਠ ਇੰਚੀ ਤਿਆਰ ਹੋ ਜਾਣਗੇ। ਔਰ ਉਸ ਤੋਂ ਬਾਅਦ ਅਸੀਂ ਆਹ ਸਾਡੀ ਟੀਕ ਪਲਾਈ ਇਹਦੀ ਵੀ ਅਸੀਂ ਪੀਸ ਕੱਟ ਲਾਂਗੇ ਕਿਉਂਕਿ ਅੱਠ ਫੁੱਟ ਦੀ ਸ਼ੀਟ ਹੈ ਉਹ ਸਾਡਾ ਇਹ ਪਚੱਤਰ ਇੰਚੀ ਲੱਗਦਾ ਇਸ ਸਾਈਡ ਤੋਂ ਇਹਦਾ ਆਡਾ ਪੀਸ ਕੱਟ ਦਾਂਗੇ ਔਰ ਉਸ ਤੋਂ ਬਾਅਦ ਅਸੀਂ ਇਹ ਅੱਠ ਅੱਠ ਇੰਚੀ ਦੇ ਪੀਸ ਕੱਟ ਲਾਂਗੇ। ਬਾਕੀ ਜਿੰਨਾ ਤੁਸੀਂ ਸਾਈਜ਼ ਰੱਖਿਆ ਉਸ ਹਿਸਾਬ ਨਾਲ ਕੱਟ ਸਕਦੇ ਹੋ। ਸਾਡਾ ਅੱਠ ਇੰਚੀ ਅਸੀਂ ਫੱਟਾ ਤਿਆਰ ਕੀਤਾ।
ਔਰ ਇਹਨੂੰ ਦੋ ਫੱਟੇ ਅਸੀਂ ਟੀਕ ਪਲਾਈ ਦੇ ਅੱਠ ਅੱਠ ਇੰਚ ਕੱਟ ਲਾਂਗੇ। ਇਹ ਪਲਾਈਆਂ ਕੱਟ ਲਾਂਗੇ ਅਸੀਂ। ਉਸ ਤੋਂ ਬਾਅਦ ਅਸੀਂ ਇਹਨੂੰ ਪਲਾਈਆਂ ਫਿੱਟ ਕਰ ਲਾਂਗੇ। ਜੋ ਅਸੀਂ ਮੋਲਡਿੰਗ ਲਗਾਈ ਹੈ, ਇਹਦੇ ਵਿੱਚ ਅਸੀਂ ਪਲਾਈਆਂ ਫਿੱਟ ਕਰ ਲੈਣੀਆਂ। ਨਿਸ਼ਾਨ ਲਗਾ ਕੇ ਤੁਸੀਂ ਇਹਨੂੰ ਆਰੀਆ ਨਾਲ ਜਾਂ ਕਟਰ ਨਾਲ ਕੱਟ ਸਕਦੇ ਹੋ। ਅਸੀਂ ਇਹਨੂੰ ਨਿਸ਼ਾਨ ਲਗਾ ਕੇ ਕਟਰ ਦੇ ਨਾਲ ਕੱਟ ਦਾਂਗੇ ਔਰ ਇਹਨੂੰ ਅਸੀਂ ਦੋਵੇਂ ਪੀਸ ਕੱਟ ਕੇ ਫੈਵੀਕੋਲ ਲਗਾ ਕੇ ਇਹਨੂੰ ਅਸੀਂ ਪੇਸਟ ਕਰ ਦਾਂਗੇ। ਜਿੱਧਰ ਅਸੀਂ ਮਾਰਜਨ ਲਗਾਈ ਹੈ, ਉਹ ਵਿੱਚ ਵਾਲਾ ਪਾਸਾ ਰਹਿ ਜਾਏਗਾ ਔਰ ਜਿਹੜੀ ਪਲਾਈ ਵਾਲੀ ਟੱਕਰ ਹੈ, ਉਹ ਅਸੀਂ ਮੋਲਡਿੰਗ ਦੇ ਨਾਲ ਲਗਾ ਦਾਂਗੇ। ਔਰ ਇਹਨੂੰ ਵੀ ਅਸੀਂ ਪੌਣਾ ਇੰਚ ਸਤਾਰਾਂ ਨੰਬਰ ਕਿੱਲਾ ਲਗਾ ਦਾਂਗੇ। ਫੈਵੀਕੋਲ ਚੰਗੀ ਤਰ੍ਹਾਂ ਲਗਾ ਕੇ ਇਹਨੂੰ ਪੇਸਟ ਕਰ ਦਾਂਗੇ ਅਸੀਂ। ਔਰ ਇਹਦੀ ਸੇਮ ਵੇਖੋ ਲੁੱਕ ਜੋ ਲੱਕੜ ਵਾਲੇ ਦਿਲੇ ਦੀ ਆਉਂਦੀ ਹੈ, ਉਹੀ ਆਏਗੀ। ਦੋਨੋਂ ਸਾਈਡ ਹੀ ਇਸ ਤਰ੍ਹਾਂ ਹੀ ਅਸੀਂ ਨੌਂ ਐਮ ਐਮ ਦੀ ਪਲਾਈ ਲਗਾ ਲਾਂਗੇ। ਤੁਸੀਂ ਚਾਹੋ ਤਾਂ ਅੱਧਾ ਇੰਚੀ ਪਲਾਈ ਵੀ ਲਗਾ ਸਕਦੇ ਹੋ। ਔਰ ਮੋਲਡਿੰਗ ਦੇ ਬਿਲਕੁਲ ਬਰਾਬਰ ਆਏਗੀ ਆ। ਜੋ ਅਸੀਂ ਟੇਪਰ ਮੋਲਡਿੰਗ ਲਗਾਈ ਹੈ, ਉਹਦੇ ਬਿਲਕੁਲ ਬਰਾਬਰ ਆ ਜਾਏਗੀ। ਆ ਵੇਖ ਸਕਦੇ ਹੋ ਤੁਸੀਂ, ਬਿਲਕੁਲ ਉਹਦੇ ਬਰਾਬਰ ਆ ਗਈ ਹੈ ਨੌਂ ਐਮ ਐਮ ਦੀ ਪਲਾਈ ਔਰ ਜੇ ਮਾਰਜਨ ਵਾਲਾ ਪਾਸਾ ਅੰਦਰ ਹੈ। ਉਸ ਤੋਂ ਬਾਅਦ ਅਸੀਂ ਵੀਨੀਅਰ ਲਗਾਵਾਂਗੇ, ਟੀਕ ਪਲਾਈ ਵੀ ਕਹਿੰਦੇ ਜਿਹਨੂੰ ਅਸੀਂ। ਇਹਨੂੰ ਵੀ ਅਸੀਂ ਕੱਟ ਕੇ ਪੇਸਟ ਕਰ ਦਾਂਗੇ ਇਹਦੇ ਉੱਪਰ ਹੀ। ਔਰ ਜਿਹੜੀ ਇਹ ਚਾਰ ਐਮ ਐਮ ਦੀ ਟੀਕ ਪਲਾਈ ਹੈ ਔਰ ਇਹਦਾ ਸਿਰਾ ਉੱਪਰ ਆ ਜਾਏਗਾ। ਜਿਵੇਂ ਅਸੀਂ ਲੱਕੜੀ ਦਾ ਦਿਲਾ ਬਣਾਉਂਦੇ ਹਾਂ, ਉਹਦੀ ਕੰਨੀ ਉੱਪਰ ਵੱਧ ਜਾਂਦੀ ਹੈ, ਉਹ ਸੇਮ ਹੀ ਉਸ ਤਰ੍ਹਾਂ ਹੀ ਅਸੀਂ ਇਹਦੀ ਸ਼ੇਪ ਦਾਂਗੇ। ਆ ਵੇਖ ਸਕਦੇ ਹੋ ਤੁਸੀਂ, ਸਾਈਡ ਤੋਂ ਸੇਮ ਉਹੀ ਇਹਦੀ ਲੁੱਕ ਆਈ ਹੈ। ਦੂਸਰੀ ਪਲਾਈ ਵੀ ਅਸੀਂ ਫਿੱਟ ਕਰਕੇ ਇਸ ਤਰ੍ਹਾਂ ਹੀ ਪੇਸਟ ਕਰ ਦਾਂਗੇ। ਔਰ ਜਿਹੜਾ ਸੈਂਟਰ ਵਿੱਚੋਂ ਖਾਲੀ ਰਹਿ ਗਿਆ ਤੇ ਅਸੀਂ ਡਿਜ਼ਾਈਨ ਪਾਵਾਂਗੇ ਲੂਅਰ ਦਾ, ਉਹ ਵੀ ਤੁਹਾਨੂੰ ਅਸੀਂ ਗੋਲੇ ਬਣਾ ਕੇ ਵਿਖਾਵਾਂਗੇ ਰੂਟਰ ਮਸ਼ੀਨ ਤੇ ਕਿਸ ਤਰ੍ਹਾਂ ਬਣਾਈਦੇ ਆ। ਆ ਵੇਖ ਸਕਦੇ ਹੋ ਤੁਸੀਂ, ਬਿਲਕੁਲ ਦਿਲੇ ਵਾਲੀ ਸ਼ੇਪ ਆ ਗਈ ਆ, ਲੰਬੇ ਦਿਲੇ ਜਿਸ ਤਰ੍ਹਾਂ ਬਣਾਈਦੇ ਅਸੀਂ। ਔਰ ਉਸ ਤੋਂ ਬਾਅਦ ਹੀ ਜੋ ਵਿੱਚ ਜਗ੍ਹਾ ਬਚ ਗਈ, ਉਹ ਮਾਪ ਲਾਂਗੇ। ਇਹ ਸਾਡੀ ਆਈ ਹੈ ਸੱਤ ਇੰਚੀ ਛੇ ਸੂਤ। ਉਸ ਤੋਂ ਬਾਅਦ ਇਹ ਰੂਟਰ ਮਸ਼ੀਨ ਹੈ, ਇਹਦੇ ਵਿੱਚ ਅਸੀਂ ਨੌਂ ਐਮ ਐਮ ਦਾ ਬਿੱਟ ਬੰਨ੍ਹਿਆ ਹੋਇਆ ਹੈ ਔਰ ਸਾਈਡ ਤੇ ਇੱਕ ਇੰਚ ਅਸੀਂ ਗੋਲਾ ਤਿਆਰ ਕਰਾਂਗੇ। ਔਰ ਇਹਦੇ ਵਿੱਚ ਜਿਹੜੀ ਝੀਰੀ ਪਏਗੀ, ਉਹ ਨੌਂ ਐਮ ਐਮ ਹੈ ਔਰ ਗਹਿਰਾਈ ਉਹਦੀ ਛੇ ਐਮ ਐਮ ਰੱਖਾਂਗੇ। ਆਹ ਅਸੀਂ ਗੋਲਾ ਵੀ ਲਗਾ ਲਿਆ ਨੌਂ ਐਮ ਐਮ ਦਾ, ਥੋੜ੍ਹਾ ਜਿਹਾ ਹਲਕਾ ਘੱਟ ਹੀ ਹੈ ਤਾਂ ਕਿ ਜਿਹੜੀ ਝੀਰੀ ਪਏਗੀ ਉਹਦੇ ਵਿੱਚ ਅਸੀਂ ਲਾ ਸਕੀਏ। ਸਾਢੇ ਚਾਰ ਹੈ ਸੂਤ ਦੀ ਸਾਡੀ ਫੱਟੀ ਤਿਆਰ ਕੀਤੀ ਅਸੀਂ, ਅੱਧਾ ਇੰਚੀ ਅੱਧਾ ਸੂਤ। ਔਰ ਚੌੜਾਈ ਇਹਦੀ ਤੁਹਾਨੂੰ ਪਹਿਲੇ ਦੱਸਿਆ ਹੀ ਹੈ, ਜੋ ਵਿੱਚ ਸਾਈਜ਼ ਬਚਿਆ ਉਹਦੇ ਨਾਲ ਅਸੀਂ ਅੱਧਾ ਸੂਤ ਫਾਲਤੂ ਲੈ ਲਈ ਹੈ। ਇਹ ਤੋਂ ਬਾਅਦ ਅਸੀਂ ਇਹਦੀ ਸਫਾਈ ਕਰ ਦਾਂਗੇ। ਸਾਫ ਸਾਈਡ ਅਸੀਂ ਗ੍ਰਾਈਂਡਰ ਲਗਾ ਦਾਂਗੇ ਇਹਨੂੰ। ਅਸੀਂ ਸੌ ਨੰਬਰ ਦਾ ਇੱਥੇ ਰੇਗਮਾਰ ਚਲਾ ਦਾਂਗੇ। ਬਿਲਕੁਲ ਗ੍ਰਾਈਂਡਰ ਬਿਲਕੁਲ ਬਰਾਬਰ ਚਲਾਓ। ਔਰ ਇਸ ਤੋਂ ਬਾਅਦ ਅਸੀਂ ਪਹਿਲੇ ਇੱਕ ਝੀਰੀ ਤੇ ਪਾ ਲਾਂਗੇ ਮਸ਼ੀਨ ਤੇ ਅਸੀਂ। ਇਹ ਅਸੀਂ ਜਿਹੜੀ ਪਲਾਈ ਵਿੱਚ ਝਿਰੀ, ਪੱਲੇ ਵਿੱਚ ਪਲਾਈ ਪਾਉਣ ਵਾਲੀ ਝਿਰੀ ਹੁੰਦੀ ਨਾਲ ਅਸੀਂ ਇਹਦੀ ਤਿੰਨ ਸੂਤ ਝਿਰੀ ਝਿਰੀ ਪਾ ਲਾਂਗੇ। ਆ ਵੇਖ ਸਕਦੇ ਹੋ ਤੁਸੀਂ, ਇਹਨੂੰ ਅਸੀਂ ਤਿੰਨ ਸੂਤ ਬਦਾਮ ਪਾ ਲਿਆ। ਉਸ ਤੋਂ ਬਾਅਦ ਅਸੀਂ ਵੀਹ ਨੰਬਰ ਦੀ ਇਹਦੀ ਕਿੱਲ ਸਾਈਡ ਤੇ ਲਗਾ ਦਾਂਗੇ ਇੱਦਾਂ ਜੀ ਛੱਡ ਕੇ ਦੋਵੇਂ ਸਾਈਡ, ਤਾਂ ਕਿ ਇਹ ਬੰਨਿਆ ਜਾਏ। ਔਰ ਆਹ ਝਿਰੀ ਤੁਸੀਂ ਰੂਟਰ ਨਾਲ ਵੀ ਪਾ ਸਕਦੇ ਹੋ, ਲੇਕਿਨ ਸਾਡੇ ਕੋਲ ਮਸ਼ੀਨ ਸੀ, ਅਸੀਂ ਉਹਦੇ ਨਾਲ ਪਾਈਏ ਤਾਂ ਕਿ ਸਿੱਧਾ ਰਹੇ। ਇਸ ਤਰ੍ਹਾਂ ਹੀ ਅਸੀਂ ਇਹਨੂੰ ਨਾਲ ਮਿਲਾ ਕੇ ਗੋਲੇ ਕੱਢਦੇ ਜਾਵਾਂਗੇ। ਆ ਇੱਕ ਇੰਚ ਸਾਡਾ ਚੌੜਾਈ ਹੈ ਗੋਲੇ ਦੀ ਔਰ ਝਿਰੀ ਇਹਦੀ ਨੌਂ ਐਮ ਐਮ ਹੈ, ਤਿੰਨ ਸੂਤ। ਆ ਤੁਸੀਂ ਵੇਖ ਵੇਖ ਸਕਦੇ ਹੋ, ਆਰਾਮ ਨਾਲ ਰੂਟਰ ਚਲਾਓ ਤੁਸੀਂ ਔਰ ਐਨ ਸਫਾਈ ਹੈਗਾ। ਔਰ ਬੈਕ ਵੀ ਜਾਂਦੇ ਜਾਓ, ਇੱਕ ਵਾਰੀ ਸਿੱਧਾ ਲੈ ਕੇ ਫਿਰ ਬੈਕ ਚਲੇ ਜਾਓਗੇ, ਇਹਦੇ ਨਾਲ ਜਿਹੜੀ ਝਿਰੀ ਹੁੰਦੀ ਬਿਲਕੁਲ ਸਫਾਈ ਆ ਜਾਂਦੀ ਉਹਦੇ 'ਚ। ਇਸ ਤਰ੍ਹਾਂ ਅਸੀਂ ਜਿਹੜੀ ਨੀਚੇ ਫੱਟੀ ਲੱਗੀ ਹੈ ਰੂਟਰ ਦੀ, ਉਹ ਅਗਲੀ ਝਿਰੀ 'ਚ ਪਾਈ ਪਾਉਂਦੇ ਜਾਓਗੇ ਤੁਸੀਂ, ਇੱਕ ਤੇ ਗੋਲੇ 'ਚ ਬਿਲਕੁਲ ਫਰਕ ਨਹੀਂ ਆਏਗਾ, ਸੇਮ ਤੁਹਾਡਾ ਉਸ ਤਰ੍ਹਾਂ ਹੀ ਗੋਲਾ ਨਿਕਲੇਗਾ ਅਗਲਾ ਵੀ। ਤੁਸੀਂ ਫੱਟੀ ਥੋੜ੍ਹੀ ਚੌੜੀ ਵੀ ਲੈ ਸਕਦੇ ਹੋ ਤਾਂ ਕਿ ਥੋੜ੍ਹਾ ਫਰਕ ਆਏ ਤੇ ਸਾਈਡ ਤੇ ਨਿਕਲ ਜੇ, ਲੇਕਿਨ ਅਸੀਂ ਪੂਰੀ ਫੱਟੀ ਲਈ ਹੈ, ਸਾਡਾ ਫਰਕ ਨਹੀਂ ਆਏਗਾ। ਅਸੀਂ ਪਹਿਲੀ ਇਹਦਾ ਸਾਰਾ ਮਾਪ ਕੱਢਿਆ ਹੋਇਆ ਸੀ। ਔਰ ਇਹਦੇ 'ਚ ਅਸੀਂ ਆ ਗੋਲੇ ਕੱਢ ਦਾਂਗੇ ਇਸ ਤਰ੍ਹਾਂ ਹੀ। ਇਹ ਛੇ ਗੋਲੇ ਨਿਕਲ ਗਏ ਆ ਸਾਡੇ ਇਹਦੇ ਵਿੱਚ। ਪੌਣੇ ਅੱਠ ਇੰਚੀ ਫੱਟੀ ਸੀ ਔਰ ਛੇ ਗੋਲੇ ਇਹਦੇ ਨਿਕਲ ਗਏ ਆ। ਔਰ ਅਸੀਂ ਇਹਨੂੰ ਫਿੱਟ ਕਰ ਦਾਂਗੇ ਇਹਦੇ ਦਰਵਾਜ਼ੇ ਦੇ ਸੈਂਟਰ ਜਿਹੜੀ ਜਗ੍ਹਾ ਬਚੀ ਸੀ। ਇਹ ਵੀ ਅਸੀਂ ਟੇਪਰ ਮੋਲਡਿੰਗ ਦੇ ਵਿੱਚ ਹੀ ਭਰਾਂਗੇ, ਅੰਦਰ ਅੰਦਰ ਰੱਖਾਂਗੇ ਤਾਂ ਕਿ ਜਿਹੜਾ ਬਿਲਕੁਲ ਸਿੱਧਾ ਡਿਜ਼ਾਈਨ ਆਇਆ। ਔਰ ਕੱਟ ਕੇ ਅਸੀਂ ਇਹਨੂੰ ਵੀ ਫੇਵੀਕੋਲ ਲਗਾ ਕੇ ਪੇਸਟ ਕਰ ਦਾਂਗੇ। ਬਹੁਤ ਹੀ ਸ਼ਾਨਦਾਰ ਇਹ ਡਿਜ਼ਾਈਨ ਤਿਆਰ ਹੋਏਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਇਹ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਹੀ ਅੱਛਾ ਵੇਖੋ ਪੱਲਾ ਤਿਆਰ ਹੋਏਗਾ ਔਰ ਜਦੋਂ ਇਹ ਪੋਲਿਸ਼ ਹੋ ਜਾਏਗਾ ਹੋਰ ਵੀ ਇਹਦੀ ਖੂਬਸੂਰਤੀ ਵੱਧ ਜਾਏਗੀ, ਚਮਕ ਵੱਧ ਜਾਏਗੀ। ਇਹ ਬਿਲਕੁਲ ਇੱਕ ਸਪੇਸ ਤੇ ਆਇਆ ਔਰ ਵੇਖੋ ਬਿਲਕੁਲ ਜੋ ਅਸੀਂ ਦਿਲਾ ਬਣਾਉਂਦੇ ਹਾਂ ਲੱਕੜੀ ਦਾ, ਉਸ ਤਰ੍ਹਾਂ ਹੀ ਇਹਦੀ ਸ਼ੇਪ ਤਿਆਰ ਹੋਈ ਹੈ ਔਰ ਬਹੁਤ ਹੀ ਵਧੀਆ ਡਿਜ਼ਾਈਨ ਤਿਆਰ ਹੋਇਆ, ਲੰਬਾ ਦਿਲਾ ਔਰ ਇਹਦੇ ਵਿੱਚ ਲੂਅਰ ਅਸੀਂ ਪਾਏ ਹੋਏ ਆ। ਬਹੁਤ ਹੀ ਸ਼ਾਨਦਾਰ ਇਹ door ਤਿਆਰ ਹੋਇਆ ਪਲਾਈ ਵਾਲਾ। ਇਸ ਤਰ੍ਹਾਂ ਤੁਸੀਂ ਵੀ ਦਿਲੇ ਬਣਾ ਸਕਦੇ ਹੋ।